ਪ੍ਰਾਇਮਰੀ ਸਕੂਲ ਖਿਓਵਾਲੀ ਵਿੱਚ ਇਸ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੇ ਨਾਲ ਆਏ ਆਮ ਆਦਮੀ ਪਾਰਟੀ ਦੇ ਵਰਕਰ, ਪਿੰਡ ਵਾਸੀ, ਸਕੂਲ ਮੁਖੀ, ਪਿਆਰੇ ਬੱਚੇ ਤੇ ਹੋਰ ਪਤਵੰਤੇ ਸੱਜਣ, ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਰਜਿੰਦਰ ਸੋਨੀ ਜੀ। ਮੈਂ ਸਿੱਖਿਆ ਵਿਭਾਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਜੀ ਦਾ ਇਸ ਸਕੂਲ ਵਿੱਚ ਪਹੁੰਚਣ ਤੇ ਸਵਾਗਤ ਕਰਦਾ ਹਾਂ। ਅੱਜ ਦਾ ਇਹ ਪ੍ਰੋਗਰਾਮ ਦੋ ਹਜ਼ਾਰ ਬਾਈ ਤੋਂ ਬਾਅਦ ਜਿੰਨੇ ਵੀ ਸਰਕਾਰ ਵੱਲੋਂ ਕੰਮ ਕਰਵਾਏ ਗਏ ਹੈ, ਉਹਨਾਂ ਦਾ ਉਦਘਾਟਨ ਕਰਨ ਦੇ ਲਈ ਰੱਖਿਆ ਗਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਦੋ ਹਜ਼ਾਰ ਬਾਈ ਤੋਂ ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਜਿਹੜਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋਇਆ, ਉਹ ਹੈ ਸਾਰੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਦੀ ਜਿਹੜੀ ਹੈ ਨਵੀਂ ਉਸਾਰੀ ਕੀਤੀ ਗਈ ਹੈ ਔਰ ਹਰ ਜ਼ਿਲ੍ਹਾ ਸਿੱਖਿਆ ਅਫਸਰ ਨੇ ਸਰਟੀਫਿਕੇਟ ਦਿੱਤਾ ਹੋਇਆ ਵੀ ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਜਿਹਾ ਸਕੂਲ ਨਹੀਂ ਹੈ ਜਿਹਦੀ ਚਾਰ ਦੀਵਾਰੀ ਨਾ ਬਣੀ ਹੋਵੇ। ਤੇ ਇਹ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਚਾਰ ਦੀਵਾਰੀ ਬਿਨਾਂ ਸਕੂਲ ਸੁਰੱਖਿਅਤ ਨਹੀਂ ਸੀ। ਇਹਦੇ ਨਾਲ ਹੀ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਕਲਾਸਰੂਮ ਦੀ ਜ਼ਰੂਰਤ ਸੀ, ਉੱਥੇ ਕਲਾਸਰੂਮ ਜਾਂ ਜੇ ਹਾਈ ਸਕੂਲ ਹੈ ਉੱਥੇ ਲਾਇਬ੍ਰੇਰੀ ਲੋੜ ਅਨੁਸਾਰ, ਜਿਵੇਂ ਇਸ ਸਕੂਲ ਦੇ ਵਿੱਚ ਕਲਾਸਰੂਮ ਤੇ ਚਾਰ ਦੀਵਾਰੀ ਦੀ ਗ੍ਰਾਂਟ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ ਤੇ ਸਾਡੀ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਇਹ ਜਿਹੜੀ ਗ੍ਰਾਂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਗੱਲਾਂ ਤੁਹਾਡੀਆਂ ਨਾਲ ਸਾਂਝੀਆਂ ਕਰਨੀਆਂ ਰਹਿ ਗਈਆਂ ਸਨ, ਜ਼ਰੂਰੀ ਵੀ ਸਮਝਦਾ। ਅੱਜ ਅਸੀਂ ਸਕੂਲਾਂ ਦੇ ਕੰਮ ਵਿੱਚ ਹੀ ਕਈ ਪਿੰਡਾਂ ਵਿੱਚ ਜਾਣਾ।
ਔਰ ਇਹ ਤੋਂ ਇਲਾਵਾ ਇਸ ਨਗਰ ਲਈ ਜਦੋਂ ਤੁਸੀਂ ਮੈਨੂੰ ਐਮ ਐਲ ਏ ਬਣਾਇਆ ਸੀ, ਵੱਡੀ ਮੰਗ ਸੀ ਪੀਣ ਵਾਲੇ ਪਾਣੀ ਦੀ। ਕਦੇ ਕਿਸੇ ਨੇ ਉਸ 'ਚ ਹਾਂ ਨਹੀਂ ਭਰੀ ਸੀ ਤੇ ਉਹਦੇ ਤਕਰੀਬਨ ਵੀਹ ਕੁ ਲੱਖ ਰੁਪਈਆ ਲਾ ਕੇ ਉਹ ਪੀਣ ਵਾਲੇ ਪਾਣੀ ਦਾ ਜਿਹੜਾ ਸਿੱਧੀ ਪਾਈਪ ਪਵਾ ਕੇ ਦਿੱਤੀ ਸੀ। ਔਰ ਉਹ ਤੋਂ ਬਾਅਦ ਹੁਣ ਜਿਹੜਾ ਉਹ ਛੱਪੜ ਹੈ, ਉਹਦਾ ਪਾਣੀ ਸੇਮ ਨਾਲੇ ਨੂੰ ਜਾਣ ਵਾਸਤੇ ਕੋਈ ਤੇਈ ਚੌਵੀ ਲੱਖ ਰੁਪਈਆ ਲੱਗਣਾ ਹੈ, ਉਹ ਵੀ ਮਨਜ਼ੂਰ ਕਰਾ ਦਿੱਤਾ ਗਿਆ। ਤਕਰੀਬਨ ਤੁਹਾਡੇ ਪਿੰਡ ਨੂੰ ਪੰਜਾਹ ਪਚਵੰਜਾ ਲੱਖ ਰੁਪਈਆ ਇਹਨਾਂ ਸਾਲਾਂ ਵਿੱਚ, ਔਰ ਹੋਰ ਵੀ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਹੋ ਸਕੇ।
ਸਾਡਾ ਇੱਕ ਛੱਪੜ ਤਾਂ ਹੈਗਾ ਜਿਹੜਾ ਗੰਦੇ ਪਾਣੀ ਵਾਲਾ ਨਿਕਾਸ ਪਰਾਂ ਨੂੰ ਹੋਵੇ, ਇੱਕ ਛੱਪੜ ਸਾਡਾ ਸਹੀ ਹੋਵੇ ਜਿਹਦੇ 'ਚ ਕਿਸੇ ਫਲੱਸ਼ ਦਾ ਪਾਣੀ ਨਾ ਜਾਵੇ, ਸਹੀ ਪਾਣੀ ਹੋਵੇ।
ਅਹ ਪ੍ਰਧਾਨ ਜੀ ਕਹਿੰਦੇ ਵੀ ਇੱਕ ਛੱਪੜ ਦਾ ਪਾਣੀ ਗੰਦੇ ਵਾਲਾ ਤੇ ਗੰਦੇ ਵਾਲੇ ਵਾਸਤੇ ਪਾਉਣਾ ਨਾ ਉਹ ਸੀਵਰ
ਨਹੀਂ ਜੀ, ਇਹ ਦੋਹਾਂ 'ਚ ਹੀ ਕਰ ਛੱਡਿਆ ਹੁਣ।
ਤੇ ਇਹ ਇਹਨੂੰ ਤਾਂ ਹੁਣ ਵਜ਼ੀਰ ਨੇ ਨਾ। ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਬਜ਼ੁਰਗ, ਪਿਆਰੇ ਭਰਾ, ਭੈਣਾਂ, ਸਕੂਲ ਦੇ ਪਿਆਰੇ ਵਿਦਿਆਰਥੀ ਬੱਚੇ ਬੱਚੀਆਂ, ਮਿਹਨਤੀ ਸਟਾਫ, ਸਾਡੇ ਇੱਥੋਂ ਦੇ ਹੈਡਮਾਸਟਰ ਗਗਨਦੀਪ ਸਿੰਘ ਜੀ, ਉਹਨਾਂ ਦੇ ਨਾਲ ਦੇ ਸਾਰੇ ਸਾਥੀ, ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਜਸਪਾਲ ਮੋਂਗਾ ਜੀ, ਨਗਰ ਨਿਵਾਸੀ ਸਾਰੇ ਹੀ ਬਹੁਤ ਸਤਿਕਾਰਯੋਗ, ਨਗਰ ਪੰਚਾਇਤ, ਭੈਣ ਭਾਈ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਤਿੰਨ ਸਾਲ ਪਹਿਲਾਂ
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਦਘਾਟਨ ਕੀਤੇ ਗਏ ਨੇ, ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਸਰਕਾਰ ਦੀ ਪ੍ਰਾਇਓਰਟੀ ਹੈ ਇਸ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਉਹਦੇ ਲਈ ਸਕੂਲਾਂ 'ਚ ਜਿਹੜੀਆਂ ਲੋੜਾਂ ਹੈ, ਬਹੁਤ ਸਾਰੇ ਥਾਵਾਂ ਤੇ ਜਿਹੜੀਆਂ ਚਾਰ ਦੀਵਾਰੀਆਂ ਨਹੀਂ ਸੀ, ਸਾਰੇ ਹੀ ਪੰਜਾਬ ਵਿੱਚ ਚਾਰ ਦੀਵਾਰੀਆਂ ਕਰ ਦਿੱਤੀਆਂ ਗਈਆਂ। ਜਿੱਥੇ ਕਮਰਿਆਂ ਦੀ ਲੋੜ ਹੈ ਕਮਰਿਆਂ ਦੀ, ਜਿੱਥੇ ਲਾਇਬ੍ਰੇਰੀ ਦੀ ਲੋੜ ਹੈ ਉਹਨੂੰ ਉਹਦੇ ਵਿੱਚ ਵਾਧਾ ਕਰਕੇ ਔਰ ਹੋਰ ਵੀ ਸਟਾਫ ਦੀ ਵੀ ਪੂਰਾ ਕਰਨ ਦੇ ਯਤਨ ਕੀਤੇ ਜਾਂਦੇ ਆ। ਅੱਜ ਜਿਹੜਾ ਹੁਣ ਮੈਂ ਖਿਓ ਵਾਲੀ ਪਿੰਡ ਵਿੱਚ ਬੈਠਾ, ਇੱਥੇ ਚਾਰ ਦੀਵਾਰੀ ਕਮਰੇ ਦੇ ਲਈ ਔਰ ਇੱਥੋਂ ਦੇ ਸੀਵਰ ਲਈ ਪੀਣ ਵਾਲੇ ਪਾਣੀ ਤਕਰੀਬਨ ਪਚਵੰਜਾ ਲੱਖ ਰੁਪਏ ਦਾ ਕੰਮ ਹੋਇਆ।
ਸਰ, ਕਿੰਨੇ ਸਕੂਲਾਂ ਦੇ ਅੱਜ ਉਦਘਾਟਨ ਕੀਤੇ ਗਏ?
ਅੱਜ ਤਕਰੀਬਨ ਛੇ।
ਸਰ, ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਮੇਰਾ ਕੰਮ ਨਹੀਂ, ਉਹ ਹੋਮ ਮਿਨਿਸਟਰੀ ਦਾ ਕੰਮ ਹੈ।